ਆਮ ਆਦਮੀ ਪਾਰਟੀ ਦੇ ਲੀਡਰ Manish Sisodia ਨੇ ਵਿਵਾਦਤ ਬਿਆਨ ਦਿੱਤਾ, ਜਿਸ ਦੇ ਚੱਲਦਿਆਂ ਪੰਜਾਬ ਵਿੱਚ ਖੂਬ ਚਰਚਾ ਹੈ ਕਿ ਆਖਰਕਾਰ ਇੰਨੀ ਹਿੰਮਤ ਕਿਵੇਂ ਹੋਈ ਅਜਿਹੇ ਲੀਡਰਾਂ ਦੀ ਕਿ ਜੋ ਮਰਜ਼ੀ ਹੋਵੇ, ਝੂਠ ਬੋਲਣਾ ਪਵੇ, ਲੜਾਈ ਝਗੜਾ ਕਰਨਾ ਪਵੇ, ਔਰਤਾਂ ਨੂੰ ਸੰਬੋਧਨ ਕਰਦਿਆਂ Manish Sisodia ਨੇ ਜਿਹੜੇ ਬੋਲ ਬੋਲੇ ਨੇ, ਇਸ ਦਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਕਿਸ ਢੰਗ ਨਾਲ ਕਾਨੂੰਨੀ ਰੂਪ 'ਚ ਵੀ ਭੁਗਤਣਾ ਪੈ ਸਕਦਾ। ਇਸ ਵਕਤ ਮੇਰੇ ਨਾਲ ਐਡਵੋਕੇਟ Parampreet Singh ਪੜਤੇਵਾਲਾ ਜੁੜ ਚੁੱਕੇ ਨੇ ਫੋਨ ਲਾਈਨ ਦੇ ਉੱਤੇ। ਐਡਵੋਕੇਟ ਸਾਹਿਬ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗਾ, Manish Sisodia ਨੇ ਜੋ ਕਿਹਾ ਸਾਰੇ ਜਾਣਦੇ ਨੇ, ਪਰ ਤੁਹਾਡੇ ਜਰੀਏ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਜਿਵੇਂ ਪੰਜਾਬ ਦੇ ਲੋਕਾਂ 'ਚ ਚਰਚਾ, ਕਿ ਕਾਨੂੰਨੀ ਤੌਰ ਦੇ ਉੱਤੇ ਵੀ ਕਿਸੇ ਤਰ੍ਹਾਂ ਦਾ ਖਮਿਆਜਾ Manish Sisodia ਜਾਂ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈ ਸਕਦਾ ਹੈ?
ਸੰਦੀਪ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਸਰੋਤਿਆਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, Manish Sisodia ਦੀ ਜੇ ਗੱਲ ਕਰਦੇ ਹਾਂ, ਉਹਨੇ ਆਪਣੇ ਜਿਹੜਾ ਇੱਕ ਭਾਸ਼ਣ ਦੇ ਵਿੱਚ ਬਿਆਨ ਦਿੱਤਾ ਹੈ ਲੜਕੀਆਂ ਦੇ ਵਿੱਚ ਔਰਤਾਂ ਨੂੰ ਸੰਬੋਧਨ ਹੁੰਦਿਆਂ, ਉਹ ਬੇਸਿਕ ਤੌਰ ਤੇ ਜਿਹੜਾ ਡੈਮੋਕ੍ਰੇਸੀ ਹੈ ਉਹਦੀਆਂ ਜੜ੍ਹਾਂ ਨੂੰ ਵੱਢਣ ਵਾਲਾ ਬਿਆਨ ਹੈ। ਤੁਸੀਂ ਜਦੋਂ ਭਾਰਤੀ ਸੰਵਿਧਾਨ ਦੀ ਗੱਲ ਕਰਦੇ ਹੋ, ਭਾਰਤੀ ਸੰਵਿਧਾਨ ਦੇ ਵਿੱਚ ਸਾਡੀ ਫੰਡਾਮੈਂਟਲ ਰਾਈਟਸ ਦੀ ਗੱਲ ਕਰਦੇ ਹੋ, ਤਾਂ ਉਹ ਸਾਨੂੰ ਸਾਰਿਆਂ ਨੂੰ ਇਕੁਅਲੀ ਰੱਖ ਕੇ, ਜਾਂ ਸਾਡੇ ਇਕੁਐਲਿਟੀ ਹੋਵੇ ਜਾਂ ਫਰੀਡਮ ਆਫ ਐਕਸਪ੍ਰੈਸ਼ਨ ਜੋ ਵੀ ਹੈ, ਉਹ ਸਾਰਿਆਂ ਨੂੰ ਬਰਾਬਰ ਸਾਡੇ ਸਾਹਮਣੇ ਪੇਸ਼ ਕਰਦਾ।
ਜੀ
ਪਰ ਉਹਦੇ ਵਿੱਚ ਉਹ ਐਕਸਟਰਾ ਆਰਡੀਨਰੀ ਪਾਵਰਸ ਦੇ ਵਿੱਚ ਉਹਨਾਂ ਨੂੰ ਨਹੀਂ ਦਿੱਤੀਆਂ ਗਈਆਂ, ਉਹਦੇ ਵਿੱਚ ਬੰਦਸ਼ਾਂ ਨੇ, ਤੇ ਉਹ ਸਾਰੀਆਂ ਬੰਦਸ਼ਾਂ ਜੇ ਆਮ ਬੰਦੇ ਦੇ ਉੱਪਰ ਹੈ ਤਾਂ ਉਹਦੇ ਨਾਲ ਨਾਲ ਜਿਹੜੇ ਐਮ ਐਲ ਏ ਨੇ ਜਾਂ ਐਮ ਪੀ ਨੇ ਜਾਂ ਪੋਲੀਟੀਕਲ ਪਾਰਟੀਜ਼ ਦੇ ਬੰਦੇ ਨੇ, ਉਹਨਾਂ ਦੇ ਉੱਪਰ ਵੀ ਉਹ ਬੰਦਸ਼ਾਂ ਜਿਹੜੀਆਂ ਉਹ ਬਰਾਬਰ ਦਾਇਰੇ ਦੇ ਵਿੱਚ ਲਾਗੂ ਹੁੰਦੀਆਂ ਨੇ।
ਜੀ ਜੀ ਜੀ
ਹੁਣ ਇਹਨਾਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਤੇ ਮੁੱਖ ਗੱਲ ਹੈ ਉਹ ਇਹ ਹੈ ਕਿ ਉਹਦੇ ਤਿੰਨ ਚਾਰ ਸ਼ਬਦ ਨੇ ਜਿਹ 'ਚ ਉਹ ਕਹਿੰਦਾ ਕਿ ਸਾਮ ਦਾਮ ਦੰਡ ਭੇਦ। ਜੇ ਤੁਸੀਂ ਸਾਮ ਦਾ ਮਤਲਬ ਸਮਝੋ ਤਾਂ ਉਹ ਕਹਿੰਦਾ ਕਿ ਤੁਸੀਂ ਪਹਿਲਾਂ ਡਾਇਲੋਗ ਕਰ ਲਓ ਬਈ ਬੰਦਿਆਂ ਦੇ ਵਿੱਚ, ਠੀਕ ਹੈ, ਇਹ ਜੇ ਮੰਨਦੇ ਆ ਤਾਂ ਇਹਨਾਂ ਨੂੰ ਡਾਇਲੋਗ ਬਾਜੀ ਨਾਲ ਨੈਗੋਸ਼ੀਏਸ਼ਨ ਨਾਲ ਮਨਾ ਲਓ। ਫਿਰ ਉਹ ਦਾਮ ਦੀ ਗੱਲ ਕਰਦਾ ਕਿ ਇਹਨਾਂ ਨੂੰ ਪੈਸੇ ਦੇ ਦਿਓ ਜੀ, ਕੋਈ ਖਰੀਦ ਹੁੰਦਾ ਤਾਂ ਇਹਨਾਂ ਨੂੰ ਖਰੀਦ ਲਓ। ਫਿਰ ਉਹ ਦੰਡ ਦੀ ਗੱਲ ਕਰਦਾ ਕਿ ਨਹੀਂ ਜੀ, ਇਹ ਇਸ ਤਰ੍ਹਾਂ ਵੀ ਨਹੀਂ ਮੰਨਦੇ ਤਾਂ ਇਹਨਾਂ ਨੂੰ ਕੋਈ ਸਜ਼ਾ ਸੁਜ਼ਾ ਵਾਲੇ ਪਾਸੇ ਜਾਂ ਇਹਨਾਂ ਨੂੰ ਕਿਸੇ ਤਰ੍ਹਾਂ ਦਬਾ ਕੇ ਕੋਈ ਹੋਰ ਤਰੀਕੇ ਨਾਲ ਵਰਤ ਲਓ। ਤਾਂ ਫਿਰ ਭੇਦ ਦੀ ਗੱਲ ਕਿ ਜਿਹੜਾ ਇੱਕ ਸੁਸਾਇਟੀ ਆ ਜਿਹੜੀ ਹਿੰਦੁਸਤਾਨ ਦੀ ਜਾਂ ਪੰਜਾਬ ਦੀ ਇੱਕ ਖੂਬਸੂਰਤੀ ਹੈ ਲੋਕਾਂ ਦਾ, ਅਨੇਕਤਾ ਦੇ ਵਿੱਚ ਏਕਤਾ।
ਜੀ
ਹਜੇ ਹਜੇ ਅਸੀਂ ਕੱਲ੍ਹ ਹੀ ਜਿਹੜਾ ਉਹ ਪੰਦਰਾਂ ਅਗਸਤ ਮਨਾ ਕੇ ਹਟੇ ਹਾਂ, ਉਹ ਅਨੇਕਤਾ ਦੇ ਵਿੱਚ ਏਕਤਾ ਦੇ ਵਿੱਚ ਵੀ ਵੰਡ ਪਾਉਣ ਦੀਆਂ ਜਿਹੜੀਆਂ ਇਹ ਗੱਲਾਂ ਨੇ, ਉਹ ਸਾਡੇ ਸਾਹਮਣੇ ਆਪਦੇ ਭਾਸ਼ਣ ਦੇ ਵਿੱਚ ਉਹ ਬਕਾਇਦਾ ਲੋਕਾਂ ਨੂੰ, ਆਪਦੀ ਪਾਰਟੀ ਵਾਲਿਆਂ ਨੂੰ ਕਹਿ ਰਿਹਾ ਕਿ ਭਾਈ ਇਹ ਕਰੋ, ਉਹਦੇ ਵਿੱਚ ਭਾਵੇਂ ਸਾਨੂੰ ਲੜਾਈ ਵੀ ਕਰਨਾ ਪਵੇ, ਝਗੜਾ ਵੀ ਕਰਨਾ ਪਵੇ, ਸਵਾਲ ਜਵਾਬ ਵੀ ਕਰਨੇ ਪੈਣ, ਉਹ ਸਾਰਾ ਕੁਛ ਕਰਾਂਗੇ।
ਹੂੰ
ਮਤਲਬ ਕਿ ਉਹ
ਔਰ ਝੂਠ ਵੀ ਬੋਲਣਾ ਪਵੇ ਤਾਂ ਬੋਲੋ।
ਹਾਂਜੀ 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 ਉਹ ਸਾਰਾ ਕੁਝ ਹੀ ਕਹਿ ਰਿਹਾ ਕਿ ਸਾਨੂੰ ਸਾਰਾ ਕੁਝ ਮਨਜ਼ੂਰ ਹੈ, ਅਸੀਂ ਕਰ ਸਾਨੂੰ ਕਰ ਲੈਣਾ ਚਾਹੀਦਾ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਨੂੰ। ਆਪਣੇ ਆਪ ਦੇ ਵਿੱਚ ਹੀ ਦਿੱਲੀ ਦਾ ਉਪ ਮੁੱਖ ਮੰਤਰੀ ਰਿਹਾ ਹੋਵੇ, ਠੀਕ ਹੈ, ਹੁਣ ਵੀ ਪਾਰਟੀ ਦਾ ਕਨਵੀਨਰ ਹੋਵੇ ਜਾਂ ਪੰਜਾਬ ਦਾ ਜਿਹੜਾ ਉਹ ਪਾਰਟੀ ਨੂੰ ਚਲਾਉਣ ਵਾਲਾ ਕੰਮ ਕਰ ਰਿਹਾ ਹੋਵੇ, ਤਾਂ ਉਹਦੇ ਵਾਸਤੇ ਇਹ ਖੁਦ ਸ਼ਰਮ ਵਾਲੀ ਗੱਲ ਹੈ। ਤੇ ਮੈਨੂੰ ਤਾਂ ਲੱਗਦਾ ਕਿ ਇਲੈਕਸ਼ਨ ਕਮਿਸ਼ਨ ਨੂੰ ਸੋ ਮੋਟੋ ਇਹਦੇ ਤੇ ਕੋਗਨੀਜੈਂਸ ਲੈਣਾ ਚਾਹੀਦਾ, ਉਹਨਾਂ ਦੀ ਪਾਰਟੀ ਦੀ ਮੈਂਬਰਸ਼ਿਪ ਤੱਕ ਵੀ ਜਿਹੜੀ ਆ ਉਹ ਰੱਦ ਕਰਨ ਵਾਲੇ ਪਾਸੇ ਨੂੰ ਜਿਹੜਾ ਉਹਨਾਂ ਨੂੰ ਜਾਣਾ ਚਾਹੀਦਾ, ਜਾਂ ਫਿਰ Manish Sisodia ਨੂੰ ਪਾਰਟੀਕੂਲਰ ਨੋਟਿਸ ਭੇਜ ਕੇ ਇਹਦੇ ਤੇ ਜਵਾਬ ਤਲਬੀ ਕਰਨੀ ਚਾਹੀਦੀ ਹੈ।
ਜੀ ਜੀ ਆ ਜਦੋਂ ਦਾ ਬਿਆਨ Manish Sisodia ਨੇ ਦਿੱਤਾ, ਕਿਸੇ ਤਰ੍ਹਾਂ ਦਾ ਹਾਲੇ ਤੱਕ ਸਪਸ਼ਟੀਕਰਨ ਵੀ ਸਾਹਮਣੇ ਨਹੀਂ ਆਇਆ, ਨਾ ਉਹਨਾਂ ਵੱਲੋਂ ਨਾ ਆਮ ਆਦਮੀ ਪਾਰਟੀ ਵੱਲੋਂ। ਪਰ ਇਸ ਦੇ ਉੱਤੇ ਵਿਰੋਧੀ ਸਿਆਸੀਆਂ ਨੇ ਜਿਵੇਂ ਚਿੱਠੀਆਂ ਲਿਖਣੀਆਂ ਸ਼ੁਰੂ ਕਰਤੀਆਂ ਨੇ ਇਲੈਕਸ਼ਨ ਕਮਿਸ਼ਨ ਨੂੰ, ਸੂ ਮੋਟੋ ਵੀ ਲਿਆ ਜਾ ਸਕਦਾ ਔਰ ਕਿਸੇ ਦੀ ਸ਼ਿਕਾਇਤ ਤੇ ਵੀ ਕਾਰਵਾਈ ਕਰ ਕੀਤੀ ਜਾ ਸਕਦੀ ਹੈ ਇਲੈਕਸ਼ਨ ਕਮਿਸ਼ਨ ਵੱਲੋਂ।
ਹਾਂਜੀ ਹਾਂਜੀ ਇਹ ਮਤਲਬ ਜੇ ਅਸੀਂ ਦੇਖਦੇ ਹਾਂ, ਕਿਉਂਕਿ ਕ੍ਰਾਈਮ ਤਾਂ ਹਜੇ ਕਮਿਟ ਨਹੀਂ ਹੋਇਆ, ਹਜੇ ਤਾਂ ਉਹ ਕਹਿ ਰਿਹਾ ਕਿ ਅਸੀਂ ਇਹ ਚੀਜ਼ਾਂ ਕਰ ਸਕਦੇ ਹਾਂ। ਤਾਂ ਤੁਸੀਂ ਪੰਜਾਬ ਦੇ ਹਾਲਾਤ ਦੇਖੋ ਨਾ ਕਿ ਪੰਜਾਬ ਦੇ ਵਿੱਚ ਪਿਛਲੇ ਦੌਰ ਤੋਂ ਦਸ ਬਾਰਾਂ ਸਾਲਾਂ ਤੋਂ ਕਿਸ ਤਰੀਕੇ ਦੇ ਨਾਲ ਬੇਅਦਬੀਆਂ ਦਾ ਦੌਰ ਹੈ ਜਾਂ ਲੋਕਾਂ ਦੇ ਵਿੱਚ ਆਪਸੀ ਨਫ਼ਰਤ ਦਾ ਜਿਹੜਾ ਦੌਰ ਹੈ ਉੱਚਾ ਹੋ ਰਿਹਾ ਹੈ। ਤੇ ਇਹ ਸਾਰਾ ਕੁਛ ਉਸ ਮੈਨੂੰ ਐਂ ਲੱਗਦਾ ਹੁੰਦਾ ਕਿ ਇਸ ਤਰ੍ਹਾਂ ਦੇ ਨੇਤਾ ਉਹ ਰਮਜ਼ਾਂ ਨੂੰ ਕਿਤੇ ਨਾ ਕਿਤੇ ਰੜਕਦੀਆਂ ਉਹਨਾਂ ਨੂੰ ਸਮਝ ਪੈਂਦੀਆਂ ਨੇ ਕਿ ਅਸੀਂ ਇਹ ਚੀਜ਼ਾਂ ਕਰਕੇ ਜਿਹੜੇ ਆ ਲੋਕਾਂ ਨੂੰ ਭੜਕਾ ਸਕਦੇ ਹਾਂ। ਇਲੈਕਸ਼ਨ ਕਮਿਸ਼ਨ ਜਿਹੜਾ ਉਹ ਖੁਦ ਤਾਂ ਇਹਦੇ ਵਿੱਚ ਸੋ ਮੋਟੋ ਲੈ ਹੀ ਸਕਦਾ, ਕੋਈ ਬੰਦਾ ਵੀ ਜਿਹੜਾ ਚਾਹਵੇ ਤਾਂ ਉਹਦੀ ਕੰਪਲੇਂਟ ਕਰਕੇ ਇਲੈਕਸ਼ਨ ਕਮਿਸ਼ਨ ਜਿਹੜਾ ਧਿਆਨ ਦੇ ਵਿੱਚ ਇਹ ਚੀਜ਼ਾਂ ਨੂੰ ਲਿਆ ਸਕਦਾ ਕਿ ਇਹ ਇਸ ਤਰੀਕੇ ਦੇ।
ਐਡਵੋਕੇਟ ਸਾਹਿਬ, ਜਦੋਂ ਦਾ ਇਹ ਬਿਆਨ ਸਾਹਮਣੇ ਆਇਆ, ਇੱਕ ਗੱਲ ਹੋਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਪੰਜਾਬ ਅੰਦਰ। ਕੁਝ ਲੋਕ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਰਹੇ ਨੇ ਕਿ ਇਸ ਹੋਰ ਇਹਨਾਂ ਚੀਜ਼ਾਂ ਨੂੰ ਉਡੀਕਣਾ ਨਹੀਂ ਚਾਹੀਦਾ। ਇਸ ਤਰ੍ਹਾਂ ਦੇ ਬਿਆਨਾਂ ਤੋਂ ਤਾਂ ਇੱਕ ਗੱਲ ਸਾਫ਼ ਹੈ ਕਿ ਕੱਲ੍ਹ ਨੂੰ ਕਿਸੇ ਵੀ ਤਰ੍ਹਾਂ ਦੀ ਲੜਾਈ ਝਗੜੇ ਕਰਾਉਣ ਦੀਆਂ ਗੱਲਾਂ ਹੋ ਸਕਦੀਆਂ ਨੇ, ਫਿਰਕਿਆਂ ਨੂੰ ਵੀ ਲੜਾਇਆ ਜਾ ਸਕਦਾ। ਤਾਂ ਕੀ ਐਫ ਆਈ ਆਰ ਦਰਜ ਨਹੀਂ ਹੋ ਸਕਦੀ ਇਸ ਮਾਮਲੇ ਵਿੱਚ ਇਸ ਤਰ੍ਹਾਂ ਦੇ ਬਿਆਨ ਤੇ?
ਨਹੀਂ, ਦੇਖੋ ਜੀ, ਇਹ ਤਾਂ ਹੁਣ ਜਦੋਂ ਸਿਸੋਦੀਆ ਸਾਹਿਬ ਉੱਥੇ ਬੋਲ ਰਹੇ ਨੇ ਤਾਂ ਸਾਹਮਣੇ ਮੁੱਖ ਮੰਤਰੀ ਦੇਸ਼ ਦਾ, ਪੰਜਾਬ ਦਾ ਮੁੱਖ ਮੰਤਰੀ ਬੈਠਾ ਹੋਵੇ, ਉਹਦੇ ਨਾਲ ਮੰਤਰੀ ਬੈਠੇ ਹੋਣ, ਤਾਂ ਉਹ ਤੋਂ ਉਹਨੂੰ ਖੁਦ ਨੂੰ ਉੱਥੇ ਬੋਲਣਾ ਨਹੀਂ ਸੀ ਚਾਹੀਦਾ। ਤਾਂ ਮੁੱਖ ਮੰਤਰੀ ਬਤੌਰ ਜਿਹਦਾ ਇਹ ਕੰਮ ਆ, ਜਿਹਦੇ ਕੋਲ ਗ੍ਰਹਿ ਵਿਭਾਗ ਦੀ ਜ਼ਿੰਮੇਵਾਰੀ ਹੈ, ਜਿਹਦਾ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨਾ, ਮੈਨੂੰ ਤਾਂ ਐਂ ਲੱਗਦਾ ਕਿ ਉਹਨਾਂ ਨੂੰ ਖੜਾ ਹੋ ਕੇ ਉਹਨਾਂ ਕੋਲ ਮਾਈਕ ਖੋਹ ਲੈਣਾ ਚਾਹੀਦਾ ਸੀ ਕਿ ਭਾਈ ਤੁਸੀਂ ਆਹ ਕੀ ਬਿਆਨ ਦੇ ਰਹੇ ਹੋ ਸਾਡੀ ਪਾਰਟੀ ਦੇ ਬਾਰੇ, ਠੀਕ ਹੈ ਨਾ। ਇਹ ਤਾਂ ਖੁਦ ਆਪਣੇ ਆਪ ਦੇ ਵਿੱਚ ਹੀ ਇੱਕ ਬੇਸ਼ਰਮੀ ਭਰਾ ਬਿਆਨ ਹੈ ਕਿ ਤੁਸੀਂ ਇੱਕ ਫਿਰਕੇ ਨੂੰ ਲੜਾਉਣ ਤੱਕ ਦੀਆਂ ਗੱਲਾਂ ਵੀ ਅੱਗੇ ਜਾ ਕੇ ਕਰ ਸਕਦੇ ਹੋ ਸਿਰਫ ਵੋਟਾਂ ਨੂੰ ਜਿੱਤਣ ਵਾਸਤੇ। ਇਹ ਕੋਈ ਚੰਗੀ ਰਾਜਨੀਤੀ ਵਾਲੇ ਪਾਸੇ ਜਿਹੜਾ ਦੇਸ਼ ਨੂੰ ਜਾਂ ਪੰਜਾਬ ਨੂੰ ਲਿਜਾਣ ਵਾਲਾ ਕੋਈ ਕੰਮ ਨਹੀਂ ਹੈ। ਇਹ ਸਿਰਫ ਤੇ ਸਿਰਫ ਆਪਦੀ ਕੁਰਸੀ ਨੂੰ ਬਚਾਉਣ ਦੀਆਂ ਜਿਹੜੀਆਂ ਗੱਲਾਂ ਨੇ ਜਾਂ ਆਪਦੀ ਕੁਰਸੀ ਵਾਸਤੇ ਜਿਹੜੇ ਕੰਮ ਹੈ, ਸਿਰਫ ਉਹਨਾਂ ਤੱਕ ਹੀ ਇਹ ਨਜ਼ਰ ਰੱਖ ਰਹੇ ਨੇ, ਚਾਹੇ ਉਹਦੇ ਵਿੱਚ ਲੋਕਾਂ ਦਾ ਜੋ ਮਰਜ਼ੀ ਨੁਕਸਾਨ ਹੋਵੇ, ਉਹ ਇਹਨਾਂ ਨੂੰ ਕੁਛ ਨਹੀਂ ਦਿਖ ਰਿਹਾ ਇਸ ਸਮੇਂ।
ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਇਲੈਕਸ਼ਨ ਕਮਿਸ਼ਨ ਤਾਂ ਸੂ ਮੋਟੋ ਤੱਕ ਵੀ ਲੈ ਸਕਦਾ ਹੈ, ਤਲਬ ਵੀ ਕੀਤਾ ਜਾ ਸਕਦਾ Manish Sisodia ਨੂੰ, ਪਰ ਇੱਕ ਪਹਿਲਾਂ ਹੀ ਦੇਸ਼ ਅੰਦਰ ਸਿਆਸਤ ਚੱਲ ਰਹੀ ਹੈ ਕਿ ਭਾਜਪਾ ਤੇ ਆਮ ਆਦਮੀ ਪਾਰਟੀ ਦੀ ਆਪਸੀ ਖਿੱਚੋਤਾਣ ਦਿਖਦੀ ਵੀ ਹੈ ਜਾਂ ਦਿਖਾਈ ਵੀ ਜਾਂਦੀ ਹੈ।
ਤੇ ਦੋਸ਼ ਇਹ ਵੀ ਲੱਗਦੇ ਨੇ ਕਿ ਇੱਕ ਦੂਜੇ ਲਈ ਏ ਬੀ ਟੀਮ ਦਾ ਕੰਮ ਕਰਦੀਆਂ ਨੇ। ਜੇ ਕੱਲ੍ਹ ਨੂੰ ਇਲੈਕਸ਼ਨ ਕਮਿਸ਼ਨ ਇਸ ਤਰ੍ਹਾਂ ਨੋਟਿਸ ਲੈ ਵੀ ਲੈਂਦਾ, ਫਿਰ ਆਮ ਆਦਮੀ ਪਾਰਟੀ ਲੀਡਰ ਦੇ ਲਈ ਇਹ ਕਹਿਣਾ ਵੀ ਸੌਖਾ ਹੋ ਜਾਏਗਾ ਕਿ ਦੇਖੋ ਜੀ, ਪਹਿਲਾਂ ਵੀ ਸਾਡੇ ਖਿਲਾਫ ਕਿੰਨੀ ਕਾਰਵਾਈ ਕੀਤੀ ਗਈ, ਏਜੰਸੀਆਂ ਨੂੰ ਵਰਤਿਆ ਗਿਆ, ਹੁਣ ਇਲੈਕਸ਼ਨ ਕਮਿਸ਼ਨ ਨੂੰ ਵੀ ਸਾਡੇ ਖਿਲਾਫ ਹੀ ਵਰਤਿਆ ਜਾ ਰਿਹਾ। ਇਸ ਤਰ੍ਹਾਂ ਤਾਂ ਭਾਜਪਾ ਦੇ ਲੀਡਰ ਕੋਈ ਨਾ ਕੋਈ ਸੂਬੇ ਵਿੱਚ ਵਿਵਾਦਤ ਬਿਆਨ ਦਿੰਦੇ ਨੇ, ਉਹਨਾਂ ਉੱਤੇ ਤਾਂ ਕੋਈ ਕਾਰਵਾਈ ਨਹੀਂ ਕਰਦਾ।
ਨਹੀਂ ਦੇਖੋ ਜੀ, ਜੇ ਜਿਹੜੇ ਤੁਸੀਂ ਜੇ ਹੋਰ ਕਿਸੇ ਵਿਵਾਦ ਇਸ ਤਰ੍ਹਾਂ ਦਾ ਬਿਆਨ ਮੈਨੂੰ ਆਪਦੀ ਸਮਝ ਦੇ ਵਿੱਚ ਮੈਂ ਨਹੀਂ ਕਦੀ ਦੇਖਿਆ ਕਿ ਲੋਕਾਂ ਨੂੰ ਸਿੱਧਾ ਹੀ ਟਾਰਗੇਟ ਕਰਕੇ ਕਿਹਾ ਜਾਂਦਾ ਹੋਵੇ ਕਿ ਆਪਾਂ ਬਈ ਵੋਟਾਂ ਜਿੱਤਣੀਆਂ ਤਾਂ ਆਪਣੇ ਕੋਲ ਆਹ ਤਰੀਕੇ ਹੈਗੇ ਆ, ਆਪਾਂ ਇਹ ਵਰਤ ਲਾਂਗੇ। ਠੀਕ ਹੈ, ਇਹ ਖੁਦ ਦੀ ਖੁਦ ਡੈਮੋਕ੍ਰੇਸੀ ਦੀਆਂ ਜੜ੍ਹਾਂ ਦੇ ਉੱਪਰ ਹਮਲਾ ਹੈ ਕਿ ਤੁਸੀਂ ਲੋਕਾਂ ਦੇ ਵਿੱਚ ਨਫ਼ਰਤ ਜਾਂ ਹੋਰ ਚੀਜ਼ਾਂ ਇੰਨੀਆਂ ਪਸਾਰ ਦਿਓ ਕਿ ਲੋਕ ਆਪਦਾ ਜਿਹੜਾ ਪ੍ਰੇਮ ਪਿਆਰ ਵਾਲਾ ਜਿਹੜਾ ਸਿਸਟਮ ਹੈ ਉਹੀ ਭੁੱਲ ਜਾਣ। ਦੂਸਰਾ ਮਸਲਾ ਇਹ ਹੈ ਕਿ ਇਲੈਕਸ਼ਨ ਕਮਿਸ਼ਨ ਨੂੰ ਭਾਜਪਾ ਦੀ ਕੋਈ ਪਾਰਟੀ ਕਠਪੁਤਲੀ ਕਵੇ ਜਾਂ ਨਾ ਕਵੇ, ਪਰ ਜਿਹੜੀ ਚੀਜ਼ ਸਾਨੂੰ ਸਾਰਿਆਂ ਨੂੰ ਪਹਿਲੀ ਨਜ਼ਰੇ ਸਮਝ ਪੈਂਦੀ ਹੈ ਕਿ ਭਈ ਇਹ ਗਲਤ ਹੈ, ਇਹ ਸਾਡੇ ਸਿੱਖੀ ਸਿਧਾਂਤਾਂ ਦੇ ਵਿਰੁੱਧ ਗਲਤ ਹੈ, ਸਾਡੇ ਹਿੰਦੂ ਭਾਈਚਾਰੇ ਦੇ ਵਿਰੁੱਧ ਗਲਤ ਹੈ, ਹੋਰ ਧਰਮਾਂ ਦੇ ਵਿਰੁੱਧ ਗਲਤ ਹੈ, ਜਾਂ ਫਿਰ ਸਾਡੀ ਸਮਾਜਿਕ ਸ਼ਾਂਤੀ ਨੂੰ ਤੋੜਨ ਵਾਲੀਆਂ ਗੱਲਾਂ ਨੇ, ਉਹ ਤਾਂ ਸਾਨੂੰ ਸਾਹਮਣੇ ਹੀ ਦਿਖ ਰਿਹਾ। ਉਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਦਿਖ ਰਿਹਾ ਸੀ, ਜਿਨ੍ਹਾਂ ਦੇ ਸਾਹਮਣੇ ਉਹਨਾਂ ਨੇ ਬੋਲਿਆ, ਉਹਨਾਂ ਨੂੰ ਹੀ ਇਹ ਚੀਜ਼ ਰੋਕ ਦੇਣੀ ਚਾਹੀਦੀ ਸੀ, ਉਹਨਾਂ ਨੂੰ ਕੰਡੈਮਡ ਵੀ ਕਰ ਦੇਣਾ ਚਾਹੀਦਾ ਸੀ ਕਿ ਸਾਡੀ ਪਾਰਟੀ ਇਸ ਤਰ੍ਹਾਂ ਦਾ ਕੰਮ ਨਹੀਂ ਕਰੇਗੀ, ਅਸੀਂ ਫੇਅਰ ਐਂਡ ਇਕੁਅਲ ਪੋਲੀਟਿਕਸ ਸਾਰਿਆਂ ਵਾਸਤੇ ਜਿਹੜੀ ਆ ਉਹ ਤਿਆਰ ਕਰਕੇ ਦੇਵਾਂਗੇ। ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਦੀ ਮੁੱਖ ਭੂਮਿਕਾ ਹੋਊਗੀ ਤੇ ਬਾਕੀ ਸਾਰੀਆਂ ਪਾਰਟੀਆਂ ਆਪਦੀਆਂ ਆਪਦੀਆਂ ਜਿਹੜੀ ਉਹਨਾਂ ਦੇ ਏਜੰਡੇ ਨੇ ਜਾਂ ਫਿਰ ਉਹਨਾਂ ਦਾ ਜਿਹੜਾ ਇਲੈਕਸ਼ਨ ਮੈਨੀਫੈਸਟੋ ਹੋਵੇਗਾ ਉਹਦੇ ਹਿਸਾਬ ਨਾਲ ਉਹ ਆਪਦਾ ਪ੍ਰਚਾਰ ਕਰਨਗੀਆਂ ਤੇ ਜਿੱਤਣਗੀਆਂ। ਪਰ ਜੇ ਤੁਸੀਂ ਸਿੱਧੇ ਹੀ ਲੋਕਾਂ ਨੂੰ ਕਹੋਗੇ ਭਈ ਆਪਾਂ ਤਾਂ ਸਾਮ ਦਾਮ ਦੰਡ ਭੇਦ ਵਰਤਣਾ, ਤੇ ਫਿਰ ਉਹ 'ਚ ਲੜਾਈ ਚੜਾਈ ਵੀ ਕਰ ਸਕਦੇ, ਫਿਰ ਇਹ ਤਾਂ ਪਾਰਟੀਆਂ ਲਈ ਵੀ ਬੇਸ਼ਰਮੀ ਦੀ ਗੱਲ ਆ, ਜਿਹੜਾ ਬੰਦਾ ਬੋਲ ਰਿਹਾ ਉਹਦੇ ਲਈ ਤਾਂ ਖੁਦ ਹੈ ਹੀ ਬੇਸ਼ਰਮੀ ਦੀ ਗੱਲ। ਮੈਨੂੰ ਸੰਦੀਪ ਜੀ ਕਿਤੇ ਇਹ ਵੀ ਲੱਗਦਾ ਹੁੰਦਾ ਕਿ ਇਹ ਬੰਦੇ ਆ ਨਾ ਐਕਚੁਅਲੀ ਦੇ ਵਿੱਚ ਪੰਜਾਬ ਦੀ ਨਬਜ਼ ਨੂੰ ਜਾਣ ਹੀ ਨਹੀਂ ਰਹੇ ਕਿ ਪੰਜਾਬ ਦੇ ਵਿੱਚ ਸਦੀਆਂ ਤੋਂ ਅੱਡ ਅੱਡ ਤਰ੍ਹਾਂ ਦੇ ਲੋਕ ਰਹਿ ਰਹੇ ਨੇ, ਅੱਡ ਅੱਡ ਜਾਤਾਂ ਦੇ, ਧਰਮਾਂ ਦੇ ਸਾਰੇ ਲੋਕ ਇਕੱਠੇ ਰਹਿ ਰਹੇ ਨੇ, ਤੇ ਇਹਨਾਂ ਨੂੰ ਕਿਤੇ ਨਾ ਕਿਤੇ ਉਹ ਜਿਹੜਾ ਏਕਾ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਖੜਕ ਰਿਹਾ ਹੋਵੇ, ਕਿਉਂਕਿ ਜੇ ਹੋਰ ਜਗ੍ਹਾ ਦੀ ਗੱਲ ਕਰਨੀ ਹੋਵੇ ਤਾਂ ਇਹਨਾਂ ਵਾਸਤੇ ਪ੍ਰੋਪੇਗੈਂਡਾ ਕਰਨਾ ਈਜ਼ਲੀ ਹੋ ਜਾਂਦਾ ਹੈ। ਪੰਜਾਬ ਦੇ ਵਿੱਚ ਪ੍ਰੋਪੇਗੈਂਡੇ ਵਾਸਤੇ ਸਿਰਫ ਤੇ ਸਿਰਫ ਇਹਨਾਂ ਕੋਲ ਜਾਂ ਤਾਂ ਹੁਣ ਜਿਸ ਤਰ੍ਹਾਂ ਦਾ ਇਹਨਾਂ ਨੇ ਬਿਆਨ ਦਿੱਤਾ ਉਸ ਦੇ ਵਿੱਚ, ਜਾਂ ਫਿਰ ਜਿਹੜੀ ਜਿਸ ਤਰ੍ਹਾਂ ਦੀਆਂ ਪਿਛਲੇ ਦੌਰ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਨੇ ਉਹਦੇ ਵਿੱਚ ਇਹਨਾਂ ਦਾ ਤਾਂ ਇੱਕ ਐਮ ਐਲ ਏ ਨਰੇਸ਼ ਯਾਦਵ ਨੂੰ ਉਹਨੂੰ ਮਾਨਯੋਗ ਅਦਾਲਤ ਨੇ ਸਜ਼ਾ ਦਿੱਤੀ ਹੈ, ਠੀਕ ਹੈ ਨਾ। ਉਹ ਸਾਰੀਆਂ ਚੀਜ਼ਾਂ ਇਹਨਾਂ ਦਾ ਕਿਤੇ ਨਾ ਕਿਤੇ ਚਿਹਰਾ ਜਿਹੜਾ ਉਹ ਜ਼ਰੂਰ ਨੰਗਾ ਕਰ ਰਹੀਆਂ ਨੇ। ਸੋ ਇਹ ਜ਼ਰੂਰ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਇਲੈਕਸ਼ਨ ਕਮਿਸ਼ਨ ਨੂੰ ਅਸੀਂ ਖੁਦ ਬੇਨਤੀ ਕਰਦੇ ਹਾਂ ਕਿ ਭਾਈ ਪੰਜਾਬ ਦੇ ਵਿੱਚ ਸਾਲ ਬਾਅਦ, ਡੇਢ ਸਾਲ ਬਾਅਦ ਜਿਹੜੀ ਉਹ ਚੋਣ ਹੋਣੀ ਆ, ਤਾਂ ਇਸ ਤਰ੍ਹਾਂ ਦੇ ਬਿਆਨ ਬੰਦੇ ਦਿੰਦੇ ਫਿਰਦੇ ਆ ਜਿਹੜੇ ਹੈ ਵੀ ਪੰਜਾਬ ਦੇ ਨਹੀਂ ਹੈ, ਪੰਜਾਬ ਤੋਂ ਬਾਹਰ ਦੇ ਆ।
ਜੀ ਜੀ
ਉਹ ਕਿਰਪਾ ਕਰਕੇ ਉਹਨਾਂ ਤੇ ਧਿਆਨ ਰੱਖਿਆ ਜਾਵੇ ਕਿ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ।
ਜੀ। ਇੱਥੇ ਇੱਕ ਗੱਲ ਦਾ ਹੋਰ ਜ਼ਿਕਰ ਕਰਨਾ ਬਣਦਾ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਜਿਹੜੇ, ਉਹਨਾਂ ਨੇ ਜਦੋਂ ਚੋਣਾਂ ਜਿੱਤਣੀਆਂ ਸੀ ਵੀਹ ਸੌ ਬਾਈ 'ਚ, ਉਸ ਤੋਂ ਪਹਿਲਾਂ ਉਹਨਾਂ ਇਹ ਵੀ ਕਹਿੰਦੇ ਨਜ਼ਰ ਆਏ, ਦਿੱਲੀ 'ਚ ਵੀ ਉਹਨਾਂ ਨੇ ਇਹੀ ਗੱਲ ਕਿਹਾ, ਡਾਇਲੋਗ ਬੋਲਦੇ ਨੇ ਕਿ ਜੇਕਰ ਅਸੀਂ ਕੰਮ ਕੀਤਾ ਤਾਂ ਭਾਈ ਵੋਟਾਂ ਪਾ ਦਿਓ, ਜੇ ਨਹੀਂ ਕੀਤਾ ਤਾਂ ਤੁਹਾਡੀ ਮਰਜ਼ੀ ਹੈ। ਪਹਿਲਾਂ ਗੱਲਾਂ ਇਹ ਹੁੰਦੀਆਂ ਸੀ, ਹੁਣ ਬਿਲਕੁਲ ਤਿੰਨ ਸੌ ਸੱਠ ਡਿਗਰੀ ਦੇ ਉਲਟ ਹੋ ਰਿਹਾ ਕੰਮ।
ਸੰਦੀਪ ਜੀ, ਕੰਮ ਦੇਖੋ, ਜੇ ਪੰਜਾਬ 'ਚ ਕਿਤੇ ਕੰਮ ਹੋਇਆ ਹੋਵੇ ਤਾਂ ਤੁਹਾਨੂੰ ਦੇਖੋ, ਤੁਸੀਂ ਮੇਰੇ ਪਿੰਡ ਵਾਲੀ ਕਦੀ ਸੜਕ ਆ ਕੇ ਦੇਖੋ, ਸੜਕ ਬੇ ਬੁਨਿਆਦੀ ਸਹੂਲਤ ਹੈ ਨਾ ਹਰ ਬੰਦੇ ਦੀ। ਤੁਸੀਂ ਸੜਕ ਦਾ ਹਾਲ ਦੇਖੋ ਕੀ ਹੈ, ਠੀਕ ਹੈ, ਤੁਸੀਂ ਸਕੂਲਾਂ ਦਾ ਹਾਲ ਦੇਖੋ ਕੀ ਹੈ, ਤੁਸੀਂ ਜਿਹੜੇ ਗਿਆਰਾਂ ਸੌ ਅਠਵੰਜਾ ਟੀਚਰ ਇਹਨਾਂ ਨੇ ਬਾਹਰ ਕੱਢੇ ਹੈ, ਇਹਨਾਂ ਦੀ ਨਕਾ ਨਲਾਇਕੀਆਂ ਕਰਕੇ ਬਾਹਰ ਹੋਈਆਂ ਨੇ, ਉਹਨਾਂ ਦਾ ਹਾਲ ਦੇਖੋ ਕੀ ਹੈ, ਠੀਕ ਹੈ। ਤੁਸੀਂ ਲੋਕਾਂ ਦੀ ਬੇਰੁਜ਼ਗਾਰੀ, ਲੋਕਾਂ 'ਚ ਲੋਕਾਂ ਨੂੰ ਜਿਹੜਾ ਕੰਮ ਨਹੀਂ ਮਿਲ ਰਿਹਾ, ਉਹਦਾ ਪੱਧਰ ਦੇਖੋ ਕਿਸ ਕਿਸ ਹੱਦ ਤੱਕ ਪਹੁੰਚ ਗਿਆ। ਤਾਂ ਤੁਸੀਂ ਇਹਨਾਂ ਦੇ ਸਾਰੇ ਐਮ ਐਲ ਏ ਦੀਆਂ ਆਮਦਨਾਂ ਦੇ ਵਿੱਚ ਵਾਧਾ ਦੇਖੋ ਕਿਸ ਤਰ੍ਹਾਂ ਪਹੁੰਚ ਗਿਆ। ਕੰਮ ਤਾਂ ਹੋ ਰਿਹਾ ਹੈ, ਪਰ ਕੰਮ ਸਿਰਫ ਆਪਦੇ ਬਾਨਵੇਂ ਚੁਰਾਨਵੇਂ ਜਿੰਨੇ ਇਹਨਾਂ ਦੇ ਐਮ ਐਲ ਏ ਆ ਉੱਥੋਂ ਤੱਕ ਹੋ ਰਿਹਾ, ਸਾਰੇ ਪੰਜਾਬ ਦੇ ਵਿੱਚ ਲੋਕਾਂ ਵਾਸਤੇ ਕੋਈ ਕੰਮ ਨਹੀਂ ਹੋ ਰਿਹਾ।
ਜੀ। ਔਰ ਜਿੱਥੋਂ ਤੱਕ ਰਹੀ ਗੱਲ, ਹੁਣ ਇੱਕ ਚਰਚਾ ਤਾਂ ਖੂਬ ਹੈ ਇਸ ਦੇ ਉੱਤੇ, ਹਾਲੇ ਤੱਕ ਮਾਫੀ ਆਉਣਾ ਤਾਂ ਦੂਰ ਦੀ ਗੱਲ, ਸਪਸ਼ਟੀਕਰਨ ਵੀ ਨਹੀਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਸ ਨੂੰ, ਸਿਆਸੀ ਸਮੀਕਰਨ ਵੀ ਬਦਲ ਸਕਦੇ ਆ? ਆਮ ਆਦਮੀ ਪਾਰਟੀ ਜਿਹੜੀ ਆਪਣੇ ਆਪ ਨੂੰ ਸਮਝ ਰਹੀ ਸੀ ਕਿ ਸਭ ਤੋਂ ਮਜ਼ਬੂਤ ਪਾਰਟੀ ਹੋ ਕੇ ਸਾਹਮਣੇ ਆਈ ਹੈ, ਨੈਸ਼ਨਲ ਪਾਰਟੀ ਦਾ ਰੁਤਬਾ ਤੱਕ ਮਿਲਦਾ ਹੈ, ਤਾਂ ਕੀ ਵੀਹ ਸੌ ਸਤਾਈ ਦੀਆਂ ਚੋਣਾਂ 'ਚ ਉਲਟ ਵੀ ਪੈ ਸਕਦੀ ਹੈ ਗੱਲ? ਤੁਹਾਨੂੰ ਨਜ਼ਰ ਕੀ ਆਉਂਦਾ?
ਸੰਦੀਪ ਜੀ, ਦੇਖੋ, ਜਿਹੜੀ ਨੈਸ਼ਨਲ ਪਾਰਟੀ ਦਾ ਰੁਤਬਾ ਹੈ ਨਾ, ਉਹ ਤਾਂ ਕਮਿਊਨਿਸਟ ਪਾਰਟੀ ਆਫ ਇੰਡੀਆ ਨੂੰ ਵੀ ਮਿਲਿਆ ਹੋਇਆ ਸੀ, ਹੈ ਨਾ, ਕਿਉਂ ਪਰ ਉਹ ਜਿੱਦਾਂ ਜਿੱਦਾਂ ਉਹਨਾਂ ਦਾ ਗ੍ਰਾਫ ਘੱਟਦਾ ਗਿਆ, ਇਲੈਕਸ਼ਨ ਉਹਨਾਂ ਨੂੰ ਵੋਟਾਂ ਨਹੀਂ ਮਿਲੀਆਂ, ਉਹ ਵੀ ਕਿਤੇ ਨਾ ਕਿਤੇ ਉਹ ਨੈਸ਼ਨਲ ਪਾਰਟੀ ਤੋਂ ਟੁੱਟ ਗਿਆ, ਠੀਕ ਹੈ। ਹੁਣ ਇਹਨਾਂ ਦੇ ਵੀ ਵੋਟ ਵੋਟ ਪਰਸੈਂਟੇਜ ਦੇ ਉੱਪਰ ਹੀ ਉਹ ਇੱਕ ਇਲੈਕਸ਼ਨ ਕਮਿਸ਼ਨ ਨੇ ਬਕਾਇਦਾ ਇੱਕ ਨਿਯਮ ਜਿਹਾ ਕ੍ਰੀਏਟ ਕੀਤਾ ਹੋਇਆ ਕਿ ਜੇ ਇੰਨੀ ਵੋਟ ਪਰਸੈਂਟੇਜ ਹੋਊਗੀ ਤਾਂ ਇਲੈਕਸ਼ਨ ਤੁਸੀਂ ਨੈਸ਼ਨਲ ਪਾਰਟੀ ਰਹੋਗੇ। ਜੇ ਇਹ ਦੋ ਹਜ਼ਾਰ ਸਤਾਈ ਦੇ ਵਿੱਚ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਨਕਾਰ ਦੇਣਾ ਬਿਲਕੁਲ ਹੀ, ਤੇ ਜਦੋਂ ਹੁਣ ਨਕਾਰ ਦਿੱਤੇ, ਵੋਟ ਪਰਸੈਂਟੇਜ ਉਸ ਲੈਵਲ 'ਤੇ ਨਹੀਂ ਗਿਆ, ਤਾਂ ਉਹ ਆਪਣੇ ਆਪ ਹੀ ਨੈਸ਼ਨਲ ਪਾਰਟੀ ਤੋਂ ਥੱਲੇ, ਰੀਜਨਲ ਪਾਰਟੀ ਵਾਲਾ ਲੈਵਲ ਵੀ ਨਹੀਂ ਇਹਨਾਂ ਦਾ ਰਹਿਣਾ। ਸੋ ਇਹ ਸਾਰਾ ਕੁਛ ਸਮੀਕਰਨ ਤਾਂ ਚੱਲਦੇ ਰਹਿੰਦੇ ਨੇ, ਪਰ ਲੋਕਾਂ ਨੂੰ ਜ਼ਰੂਰ ਇਹ ਸਮਝਣਾ ਚਾਹੀਦਾ ਕਿ ਕਿਹੜਾ ਬੰਦਾ ਉਹਨਾਂ ਦੇ ਭਲੇ ਦੀ ਗੱਲ, ਸਮਾਜ ਦੀ ਬਿਹਤਰੀ ਦੀ ਗੱਲ, ਸਮਾਜ ਨੂੰ ਏਕੇ ਦੇ ਵਿੱਚ ਰੱਖਣ ਦੀ ਗੱਲ ਕਰਦਾ ਤੇ ਕਿਹੜਾ ਉਹਨਾਂ ਨੂੰ ਤੋੜਨ ਦੀ ਗੱਲ ਕਰਦਾ ਤੇ ਵੋਟਾਂ ਦਾ ਰਾਹ ਲਾਭ ਲੈਣਾ ਚਾਹੁੰਦਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹ ਬੰਦਾ ਦਿੱਲੀ ਦਾ ਹੈਗਾ, ਇਹਨੂੰ ਕੀ ਲੋੜ ਪਈ ਹੈ ਐਵੇਂ ਦੇ ਬਿਆਨ ਦੇਣ ਦੀ ਪੰਜਾਬ ਦੇ ਵਿੱਚ? ਪੰਜਾਬ ਦੇ ਵਿੱਚ ਪੰਜਾਬ ਦੀ ਰਾਜਨੀਤਿਕ ਨੇਤਾ ਹੈਗੇ ਨੇ ਇੱਥੇ, ਹੋਰ ਸਿਰ ਕੱਢ ਆਗੂ ਹੈਗੇ ਨੇ, ਸਮਾਜ ਸੇਵੀ ਹੈਗੇ ਨੇ, ਉਹਨਾਂ ਨੇ ਤਾਂ ਕਦੀ ਲੋਕਾਂ ਨੂੰ ਕਿਹਾ ਨਹੀਂ ਕਿ ਇੱਕ ਦੂਜੇ ਨਾਲ ਭਈ ਲੜੋ ਮਰੋ ਤੇ ਵੋਟਾਂ ਲਓ। ਇਹ ਬੰਦੇ ਨੂੰ ਸਪੈਸ਼ਲ ਉਹ ਵੀ ਵੋਟਾਂ ਤੋਂ ਕੁਝ ਪੰਦਰਾਂ ਅਗਸਤ ਤੋਂ ਦਿਨ ਪਹਿਲਾਂ ਜਿਹੜੀ ਇਹ ਬਿਆਨ ਦੇਣ ਦੀ ਕੀ ਲੋੜ ਪੈ ਗਈ? ਸੋ ਸਮਝੋ ਇਹ ਸਾਰੇ ਨਾਲ ਕਿਤੇ ਨਾ ਕਿਤੇ ਸਾਨੂੰ ਸਾਡੇ ਸਮਾਜ ਨੂੰ ਤੋੜਨ ਦੀਆਂ ਗਤੀਵਿਧੀਆਂ ਦੇ ਵਿੱਚ ਆਪਣਾ ਯੋਗਦਾਨ ਪਾਉਣ ਦੇ ਵਿੱਚ ਸ਼ਮੂਲੀਅਤ ਕਰਨਾ ਚਾਹੁੰਦੇ ਆ।